ਬੜਾ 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 ਬੜਾ।
ਲਓ ਬਈ, ਪਹੁੰਚ ਗਈ ਆ ਟ੍ਰੇਨ। ਇਹ ਸ਼੍ਰੀ ਗੰਗਾ ਨਗਰ ਤੋਂ ਆਈ ਹੈ ਤੇ ਇਹਨੇ ਸ਼੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਜਾਣਾ ਵਾ। ਇੱਧਰ ਨੂੰ ਚਲੋ ਜੀ, ਚਲੋ। ਕਿੰਨੀ ਨੰਬਰ ਸੀ ਬੀ ਫੋਰ ਦੀ? ਚੌਂਤੀ ਪੈਂਤੀ ਇੱਥੇ ਆ। ਗਾਂ ਗਾਂ ਜਾਵਾਂ ਉਹ ਵਿੱਚ।
ਗਾਂਹ ਜਾਣਾ ਆਪਾਂ।
ਤੇਰਾ ਖੜ ਤਿੰਨ ਜਣੇ ਉੱਥੇ ਜਾਏ ਜੇ ਕਿੰਨਾ, ਚਾਰ ਜਣੇ ਇੱਥੇ ਬਿਠਾ ਦਿਓ ਜੀ।
ਮੰਮੀ ਤੂੰ ਮੰਮੀ ਕੋਲ ਚੱਲ, ਤੂੰ ਮੰਮੀ ਕੋਲ, ਮੰਮੀ ਉੱਥੇ ਆ।
ਬਹਿ ਬੇਟੇ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਣੀ ਸੰਗਤ ਚੱਲੀ ਆ ਸ਼੍ਰੀ ਹਜੂਰ ਸਾਹਿਬ ਤੇ ਬਠਿੰਡੇ ਤੋਂ ਟ੍ਰੇਨ ਆ ਚਾਰ ਵੱਜ ਕੇ ਪਚਵੰਜਾ ਮਿੰਟ ਤੇ। ਇਹ ਤੇ ਛੱਡ ਕੇ ਆਉਣਾ ਬਈ ਅਸੀਂ ਬਾਬੇ ਹੁਣਾਂ ਨੂੰ। ਮੈਂ ਤੇ ਚੱਲਿਆ ਸਰਗੁਣ ਤੇ ਗੱਡੀ ਆਪਾਂ ਸਟਾਰਟ ਕਰ ਲਈ ਆ ਤੇ ਸਵਾ ਕੁ ਦੋ ਵਜੇ ਦਾ ਟਾਈਮ ਹੋ ਗਿਆ ਤੇ ਸ਼ੀਸ਼ੇ ਤੇ ਮਾੜਾ ਜਿਹਾ ਪਾਣੀ ਮਾਰ ਲਈਏ। ਘਰੋਂ ਚੱਲ ਪਿਆ ਤੇ ਆਹ ਕੱਟ ਹੈਗਾ ਇੱਥੋਂ, ਤੇ ਇੱਥੋਂ ਅਸੀਂ ਜਿਹੜਾ ਜਾਵਾਂਗੇ ਪਿੰਡ ਮਿਸ਼ਰੀ ਵਾਲੇ। ਤੇ ਆਹ ਸਰਗੁਣ ਬੈਠੀ ਆ ਤੇ ਸਰਗੁਣ ਕਹਿੰਦੀ ਮੈਂ ਵੀ ਜਾਣਾ, ਟ੍ਰੇਨਾਂ ਵੇਖ ਕੇ ਆਉਣੀਆਂ। ਮੈਂ ਕਿਹਾ ਚੱਲ ਕੋਈ ਨਹੀਂ, ਤੈਨੂੰ ਵੀ ਟ੍ਰੇਨਾਂ ਵਿਖਾ ਕੇ ਲੈ ਕੇ ਆਉਣਾ, ਕਿਉਂਕਿ ਸਰਗੁਣ ਦਾ ਤੇ ਮੇਰਾ ਵੀ ਗਾਂਹ ਟੂਰ ਆਉਣ ਵਾਲਾ ਹਨਾ। ਸਰਗੁਣ, ਕਿੱਥੇ ਜਾਣਾ ਆਪਾਂ? ਕਲਕੱਤੇ। ਅੱਜ ਤਾਂ ਬਠਿੰਡੇ ਹੀ ਜਾਣਾ, ਹਾਂ, ਉਦੋਂ ਬਾਅਦ ਕਲਕੱਤੇ ਜਾਣਾ ਆਪਾਂ। ਹਾਂ ਠੀਕ ਆ ਭਲਵਾਨਾ। ਇਹ ਆ ਗਿਆ ਜੀ ਮਿਸ਼ਰੀ ਵਾਲਾ ਪਿੰਡ ਤੇ ਇੱਥੋਂ ਆਪਾਂ ਜਾਣਾ ਲੈ ਕੇ ਜਾਣਾ ਸਾਰਿਆਂ ਨੂੰ, ਸੰਗਤ ਦੇ ਤੌਰ ਤੇ ਸੇਵਾ ਕਰਨੀ ਆ ਸਾਰੇ ਪਰਿਵਾਰ ਦੀ। ਸਾਡੇ ਪਿੰਡ ਦੇ ਬਾਬਾ ਜੀ ਚੱਲੇ Hajur Sahibyatra ਤੇ, ਬੈਗ ਕਰ ਲਿਆ ਪੈਕ। ਬਾਬਾ ਹੁਣ ਨਹੀਂ ਮੁੜਦਾ ਮੈਨੂੰ ਲੱਗਦਾ ਘੰਟੇ ਹੈ ਕਿੰਨੇ ਦਿਨ, ਹਫ਼ਤਾ ਨਹੀਂ ਮੁੜਦੇ।
ਹਫ਼ਤਾ ਨਹੀਂ ਆਉਂਦੇ ਜੀ, ਹਫ਼ਤਾ ਨਹੀਂ ਆਉਂਦੇ ਜੀ।
ਉੱਥੇ ਗਰਮੀ ਬਹੁਤ ਹੋਊਗੀ।
ਨਹੀਂ ਨਹੀਂ, ਮੀਂਹ ਪੈਂਦੀ ਪਈ ਜਾਂਦੇ ਆ।
ਹੈਂ, ਤੂੰ ਵੇਖਿਆ ਵੈਦਰ ਵੂਦਰ ਚੈੱਕ ਕੀਤਾ ਹੈ?
ਹਾਂ, ਵੇਖ ਵੈਦਰ ਚੈੱਕ ਕੀਤਾ ਪਹਿਲਾਂ। ਹਾਂਜੀ,
ਠੀਕ ਆ, ਚੱਲੇ ਜੀ।
ਸਾਰਾ ਪਰਿਵਾਰ ਸੱਤ ਜਣੇ ਆ ਜੀ।
ਅੱਛਾ ਜੀ, ਤੇ ਲਓ, ਹਾਂ ਪਹਿਲੀ ਵਾਰ ਚੱਲੇ ਆ।
ਹੋਰ ਮਹਾਰਾਜ ਦਰਸ਼ਨ ਕਰਾਵੇ, ਪਹਿਲੀ ਵਾਰ ਕਰ ਚੱਲੇ ਆ। ਹਾਂਜੀ,
ਲਓ ਬਾਈ, ਆ ਖੜੀ ਸਾਡੀ ਗੱਡੀ।
ਆਵੇ ਆ ਗਏ।
ਹਾਂਜੀ, ਤੇ ਇਹ ਸਾਰੀ ਸੰਗਤ ਜਿਹੜੀ ਚੱਲੀ ਆਪਣੇ Hajur Sahibyatra ਤੇ, ਤੇ ਸਮਾਨ ਜਿਹੜਾ ਹੁਣ ਰੱਖੀ ਜਾਂਦੇ ਗੱਡੀ ਦੇ ਵਿੱਚ। ਇੱਥੋਂ ਤਕਰੀਬਨ ਸਵਾ ਕੁ ਘੰਟੇ ਦਾ ਰਸਤਾ ਹੈਗਾ ਜਿਹੜਾ ਆਪਣਾ ਬਠਿੰਡੇ ਦਾ। ਸਮਾਨ ਰੱਖਤਾ ਸਟ੍ਰੈਚਰ ਤੇ, ਤੇ ਬਾਕੀ ਅੱਠ ਦਸ ਜਣੇ ਤਾਂ ਬਹਿ ਹੀ ਜਾਂਦੇ ਗੱਡੀ ਦੇ ਵਿੱਚ। ਸਾਰਾ ਸਮਾਨ ਰੱਖ ਲਿਆ ਤੇ ਹੁਣ ਆਪਾਂ ਪਾਉਣੇ ਆ ਚਾਲੇ। ਹੁਣ ਅਸੀਂ ਪਿੰਡ ਮਿਸ਼ਰੀ ਵਾਲੇ ਤੋਂ ਤੁਰ ਪਏ ਆ ਤੇ ਇਸ ਤੋਂ ਅੱਗੇ ਆਊਗਾ ਫਰੀਦਕੋਟ ਜਿਹੜਾ ਬਾਰਾਂ ਕੁ ਕਿਲੋਮੀਟਰ ਤੇ, ਉੱਥੋਂ ਵੀ ਅਸੀਂ ਬਾਈਪਾਸ, ਕੋਟਕਪੂਰਾ ਬਾਈਪਾਸ ਤੇ ਫਿਰ ਸਿੱਧਾ ਬਰਗਾੜੀ, ਬਾਜਾਖਾਨਾ, ਗੋਨਿਆਣਾ ਮੰਡੀ ਤੇ ਬਠਿੰਡਾ। ਤੇ ਬਾਪੂ ਇੱਧਰ ਮੱਝਾਂ ਚਾਰਦਾ ਫਿਰਦਾ ਸੀਗਾ ਤੇ ਉਹ ਲੈ ਕੇ ਆਇਆ ਕੱਟੀਆਂ ਵੱਛੀਆਂ। ਆਪਾਂ ਹੁਣ ਪਹੁੰਚ ਗਏ ਆ ਬਠਿੰਡੇ ਤੇ ਸਾਹਮਣੇ ਰੋਡ ਜਾਂਦਾ ਜਿਹੜਾ ਭੁੱਚੋ ਮੰਡੀ ਨੂੰ, ਬਰਨਾਲੇ ਨੂੰ ਲੰਘ ਜਾਂਦਾ ਵਾ। ਆਪਾਂ ਇੱਥੋਂ ਜਾਣਾ ਵਾ ਜਿਹੜਾ ਬੱਸ ਸਟੈਂਡ ਵਾਲੇ ਪਾਸੇ ਨੂੰ ਤੇ ਪੁਲ ਦੇ ਥੱਲੇ ਦੀ ਲੰਘਾਂਗੇ ਆਪਾਂ। ਉਹ ਰਿਹਾ ਬਾਈ ਜੀ ਹਨੂਮਾਨ ਚੌਂਕ, ਇਹ ਇਹਨੂੰ ਹਨੂਮਾਨ ਚੌਂਕ ਬੋਲਦੇ ਆ। ਤੇ ਸਾਹਮਣੇ ਹੈਗਾ ਜਿਹੜਾ ਮਾਲ ਰੋਡ, ਹਨੂਮਾਨ ਦੀ ਮੂਰਤੀ। ਇਹ ਆ ਗਿਆ ਬਾਈ ਮਾਲ ਰੋਡ ਬਠਿੰਡੇ ਦਾ ਤੇ ਇਦੋਂ ਅੱਗੇ ਆਊਗੀ ਗੋਲ ਡਿੱਗੀ। ਸਾਹਮਣੇ ਆ ਗਿਆ ਬਠਿੰਡੇ ਦਾ ਰੇਲਵੇ ਸਟੇਸ਼ਨ ਜੰਕਸ਼ਨ
ਸਾਹਮਣੇ ਆ ਰਿਹਾ ਜੀ ਰੇਲਵੇ ਸਟੇਸ਼ਨ, ਆ ਲਿਖਿਆ ਹੋਇਆ Bathinda junction.
ਤੇ ਨਾਲ ਹੀ ਇਹਦੇ ਪਾਰਕਿੰਗ ਬਣੀ ਆ। ਤੇ ਇੱਥੇ ਆਪਾਂ ਜਿਹੜੀ ਗੱਡੀ ਕਰਦੇ ਆ ਪਾਰਕ,
ਗੱਡੀ ਪਾਰਕ ਕਰਕੇ ਆ ਆ ਗਿਆ ਜੀ ਬਠਿੰਡੇ ਦਾ ਰੇਲਵੇ ਸਟੇਸ਼ਨ ਜਿੱਥੋਂ ਇੱਧਰ ਜੀ ਆਹ ਹੈਗੀ ਆ ਗੱਡੀਆਂ ਦੀ ਪਾਰਕਿੰਗ, ਜਿੱਥੇ ਆਹ ਫੌਜੀਆਂ ਦੀਆਂ ਗੱਡੀਆਂ ਖੜੀਆਂ।
ਇੱਥੇ ਆ ਪਾਰਕਿੰਗ। ਵਾਹਵਾ ਵਾਹਵਾ ਕੁੱਤੇ ਭਕਾਈ ਤੋਂ ਬਾਅਦ ਤੇ ਤੇ ਅਸੀਂ ਹੁਣ ਗੱਡੀ ਪਾਰਕ ਕਰਨ ਲੱਗੇ ਆ।
ਇੱਥੇ ਆਪਣੀ ਐਂਬੂਲੈਂਸ ਲੱਗੂਗੀ ਕਿਉਂਕਿ ਵੱਡੀ ਪਾਰਕਿੰਗ ਆ। ਉੱਧਰਲੀ ਸਾਈਡ ਨਿੱਕੀ ਸੀ ਗੱਡੀਆਂ, ਇੱਧਰ ਗੱਡੀ ਆਪਣੀ ਵੱਡੀ ਲੱਗੂਗੀ।
ਇੱਥੇ ਫੌਜੀ ਜਿਹੜੇ ਲਾਈ ਜਾਂਦੇ ਬਈ ਆਪਦਾ ਸਮਾਨ,
ਆਹ ਵੇਖੋ ਫੌਜੀ ਖੜੇ ਆ ਇੱਥੇ, ਆਪਾਂ ਆਪਦੀ ਗੱਡੀ ਪਾਰਕ ਕਰ ਦਿੰਦੇ ਆ, ਗਾਂਹ ਜਾਂਦੇ।
ਇੱਥੇ ਕਰ ਦਿੰਦੇ ਪਾਰਕ। ਖੱਜਲ ਖੁਆਰੀ ਤੋਂ ਬਾਅਦ ਅਸੀਂ ਲਾਤੀ ਗੱਡੀ ਪਾਰਕ ਦੇ ਵਿੱਚ ਤੇ ਇੱਥੇ ਹੁਣ ਸਮਾਨ ਕੱਢ ਰਹੇ ਆ ਸਾਡੀ ਸੰਗਤ। ਤੇ ਇਹ ਹੈਗਾ ਜਿਹੜਾ ਰੇਲਵੇ ਸਟੇਸ਼ਨ ਬਠਿੰਡੇ ਦਾ। ਤੇ ਟਾਈਮ ਹੋ ਗਿਆ ਤਕਰੀਬਨ ਚਾਰ ਵਜਣ ਚ ਪੰਜ ਕੁ ਮਿੰਟ ਪਏ ਆ ਤੇ ਘੰਟਾ ਪਿਆ ਹਜੇ ਟ੍ਰੇਨ 'ਚ। ਸਰਗੁਣ ਵੀ ਉੱਤਰ ਖੜੀ ਤੇ ਹੁਣ ਇੱਥੇ ਜਿਹੜਾ ਸਮਾਨ ਲਾਉਣ ਲੱਗ ਪਏ ਆ। ਲਓ ਜੀ, ਇਹ ਹੈਗਾ Bathinda junction ਤੇ ਇੱਥੇ ਬੈਠੀਆਂ ਸਵਾਰੀਆਂ ਤੇ ਇੱਥੇ ਗਾਂਹ ਹੈਗਾ ਇਹ ਟਿਕਟ ਕਾਊਂਟਰ ਆ ਇੱਧਰਲੇ ਪਾਸੇ। ਲਓ ਬਈ ਪਲੇਟਫਾਰਮ ਟਿਕਟ ਲੈ ਲਈ ਆਪਾਂ, ਹੁਣ ਆਪਾਂ ਇਨਕੁਆਰੀ ਵਾਲੇ ਪੁੱਛਦੇ ਕੀ ਆਂਦੇ ਆ।
ਪੰਜ ਨੰਬਰ ਦੀ ਪੰਜ ਆਵੇ ਲਿਖਿਆ, ਉਹ ਲਿਖਿਆ ਚਾਰ ਪਚਵੰਜਾ ਤੇ ਪੰਜ।
ਤੇ ਪੰਜ ਨੰਬਰ ਤੇ ਆਉਣੀ ਗੱਡੀ, ਚੱਲ ਗਏ ਫਿਰ, ਚਲੋ ਜੀ। ਰੇੜੂ ਬੈਗ ਚੜਾਉਣ ਵਾਸਤੇ ਬਹੁਤ ਵਧੀਆ ਬਈ ਬਣਿਆ ਹੋਇਆ ਆਹ, ਤੇ ਨਹੀਂ ਤਾਂ ਪੌੜੀਆਂ ਦੇ ਉੱਤੋਂ ਦੀ ਜਿਹੜੇ ਘੜੀਸਣੇ ਜਿਹੜੇ ਰੇੜੂ ਬੈਗ ਬਹੁਤ ਔਖੇ ਲੱਗਦੇ ਆ। ਇਹ ਬਹੁਤ ਵਧੀਆ ਸਿਸਟਮ ਆ। ਪਲੇਟਫਾਰਮ ਦੇ ਥੱਲੇ ਜਾਣ ਵਾਸਤੇ ਬਾਈ ਇੱਥੇ ਬਣੀ ਹੋਈ ਹੈ ਲੈਫਟ ਤੇ ਇਹ ਹੈਗਾ ਪੁਲ ਤੇ ਇੱਧਰਲੇ ਪਾਸੇ ਦੇਸੀ ਪੌੜੀਆਂ ਵੀ ਹੈਗੀਆਂ, ਜੇ ਦੇਸੀ ਪੌੜੀਆਂ ਤੇ ਵੀ ਤੁਸੀਂ ਉੱਤਰ ਸਕਦੇ ਹੋ।
ਗੱਡੀ ਆਉਣ ਵਾਲੀ ਆ ਤੇ ਬਿਲਕੁਲ ਜਿਹੜੀ ਰੇਲਵੇ ਸਟੇਸ਼ਨ ਦੇ ਬਾਹਰ ਖੜੀ ਆ। ਸਾਢੇ ਚਾਰ ਵਜੇ ਲੱਗ ਜਾਣਾ, ਪੱਚੀਆਂ ਕੁ ਮਿੰਟਾਂ ਦਾ ਜਿਹੜਾ ਸਟਾਪ ਆ। ਤੇ ਇਧਰਲੇ ਪਾਸੇ ਵੀ ਕੋਈ ਗੱਡੀ ਖੜੀ ਹੋਈ ਆ, ਲੋਕਲ ਟ੍ਰੇਨ ਆ। ਸਾਰੀ ਸੰਗਤ ਬਈ ਹਜੂਰ ਸਾਹਿਬ ਜਾਣ ਵਾਲੀ ਆ, ਕਿਉਂਕਿ ਛੁੱਟੀਆਂ ਦਾ ਟਾਈਮ, ਅਗਲਾ ਕਹਿੰਦਾ ਹਜੂਰ ਸਾਹਿਬ ਦਰਸ਼ਨ ਦੀਦਾਰੇ ਕਰੇ ਆਈਏ ਗੁਰੂ ਸਾਹਿਬ ਦੇ। ਤੇ ਸਾਹਮਣੇ ਬਈ ਟ੍ਰੇਨ ਆਪਣੀ ਕਹਿੰਦੇ ਪਹੁੰਚ ਚੁੱਕੀ ਆ, ਤੇ ਆਪਾਂ ਕਰੀਏ ਤਿਆਰੀ ਬਈ, ਸੰਗਤ ਨੂੰ ਕਹੀਏ ਲਿਆਓ ਬਈ। ਉਹ ਆ ਗਿਆ ਇੰਜਣ।
ਹੈ
ਹਫੜਾ ਦਫੜੀ ਮੱਚਣੀ ਹੋ ਗਈ ਆ ਸ਼ੁਰੂ, ਕਿਉਂਕਿ ਟ੍ਰੇਨ ਆ ਗਈ ਆ ਤੇ ਲੋਕਾਂ ਨੂੰ ਆਇਆ ਵੀ ਸੀਟਾਂ ਨਾ ਘਿਰ ਜਾਣ।
ਬੜਾ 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 ਬੜਾ।
ਲਓ ਬਈ ਪਹੁੰਚ ਗਈ ਆ ਟ੍ਰੇਨ। ਇਹ ਸ਼੍ਰੀ ਗੰਗਾ ਨਗਰ ਤੋਂ ਆਈ ਹੈ ਤੇ ਇਹਨੇ ਸ਼੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਜਾਣਾ ਵਾ। ਉਹ ਲਿਖਿਆ ਵਾ ਸੀਗਾ ਸੈਕਿੰਡ ਕਲਾਸ ਐਸ ਫਾਈਵ ਆ ਤਾਂ ਹਜੇ ਆਵੇ। ਸਾਰੇ ਡੱਬੇ ਪਿੱਛੇ ਆ ਤੁਹਾਡੇ। ਲੈ ਆਓ ਸਮਾਨ ਥੋੜਾ ਥੋੜਾ ਲੈ ਆਓ। ਆ ਜਾ ਸਰਗੁਣ, ਇੱਧਰ ਆਇਆ ਪੁੱਤ। ਬੀ ਫੋਰ ਤੇ ਬੀ ਫਾਈਵ ਡੱਬਾ ਨੰਬਰ ਆ, ਇਹਨਾਂ 'ਚ ਸੀਟਾਂ ਹੈਗੀਆਂ ਇਹਨਾਂ ਦੀਆਂ, ਤੇ ਸੰਗਤ ਨੂੰ ਆਪਾਂ ਬਿਠਾਉਣੇ ਆ ਵਿੱਚ। ਬੀ ਫੋਰ ਤੇ ਬੀ ਫਾਈਵ ਨੰਬਰ ਜਿਹੜਾ ਇਹਨਾਂ ਦਾ ਡੱਬਾ ਵਾ, ਤੇ ਇਹਨਾਂ ਨੂੰ ਪਤਾ ਨਹੀਂ ਸੰਗਤ ਨੂੰ ਹਨਾ, ਪਹਿਲੀ ਵਾਰ ਚੱਲੇ ਆ ਕਈ ਟ੍ਰੇਨ 'ਚ, ਤੇ ਉਹਨਾਂ ਨੂੰ ਆਪਾਂ ਬਿਠਾ ਕੇ ਆਉਣਾ ਗੱਡੀ ਦੇ ਵਿੱਚ।
ਕਿੰਨੇ ਨੰਬਰ ਆ?
ਇਹ ਬੀ ਫੋਰ ਆ ਜੀ। ਇੱਧਰ ਨੂੰ ਚਲੋ ਜੀ, ਚਲੋ। ਕਿੰਨੀ ਨੰਬਰ ਸੀ ਬੀ ਫੋਰ ਦੀ? ਚੌਂਤੀ ਪੈਂਤੀ ਇੱਥੇ ਆ। ਗਾਂਹ ਗਾਂਹ ਜਾਵਾਂ ਉਹ ਚੱਲ, ਤੁਰੇ ਚਲੋ, ਤੁਰੇ ਚਲੋ ਜੀ। ਖਾਲੀ ਆ ਗੱਡੀ ਹਜੇ ਤਾਂ ਨਾ। ਚੌਂਤੀ ਪੈਂਤੀ ਛੱਤੀ ਆ। ਅੱਛਾ, ਇਹ ਇਸੇ 'ਚ ਹੀ। ਹਾਂ ਹਾਂ ਇੱਥੇ ਆ। ਹਾਂ ਹਾਂ ਇੱਥੇ ਇੱਥੇ ਹੀ ਆ।
ਗਾਂਹ ਜਾਣਾ ਆਪਾਂ।
ਕਿਹੜਾ ਖੜ, ਤਿੰਨ ਜਣੇ ਉੱਥੇ ਗਏ ਜੇ, ਕਿੰਨਾ ਚਾਰ ਜਣੇ ਇੱਥੇ ਬਿਠਾ ਦਿਓ ਜੀ। ਬਹਿ ਬੇਟੇ।
ਤੂੰ ਮੰਮੀ ਕੋਲ, ਮੰਮੀ ਉੱਥੇ ਆ।
ਲਓ ਵੀ ਹੁਣ ਅਸੀਂ ਚੱਲਦੇ ਆ ਬੀ ਫਾਈਵ ਦੇ ਵਿੱਚ, ਉੱਥੇ ਬਿਠਾ ਕੇ ਆਉਣੇ ਆ ਬਜ਼ੁਰਗਾਂ ਨੂੰ।
ਆਪਣੀ ਵਾਲੀ ਥੱਲੇ ਦੇਖੋ।
ਚੱਲ ਚੱਲ ਪੁੱਤ ਬਾਰੀ ਤੇ ਆ। ਆ ਯਾਰ ਇੱਥੇ ਠੰਡਾ ਹੈਗਾ।
ਚਲੋ ਚਲੋ ਚਲੋ, ਇੱਥੇ ਕਿਹੜੀ ਸੀਗੀ? ਦੋ ਤਿੰਨ ਬਸ ਆ ਉਰੇ ਹੀ ਆ, ਉਰੇ ਹੀ ਬਾਪੂ, ਇੱਥੇ ਖੜੋ, ਅਸੀਂ ਵੇਖਦੇ ਆ।
ਇਹ ਦੋ ਤਿੰਨ ਚਾਰ, ਦੋ ਤਿੰਨ ਚਾਰ।
ਔਰਲੀਆਂ ਹੀ ਟਿਕਟਾਂ ਮੇਰੇ ਹਿਸਾਬ ਨਾਲ, ਔਰਲੀਆਂ ਹੀ ਆ। ਨਹੀਂ ਨਹੀਂ, ਪਰੇ ਜਾਓ, ਪਰੇ, ਔਰਲੀ ਦਾ ਇਕਹੱਤਰ ਆ, ਪਰੇ ਲੰਘ ਜਾਓ ਜਮਾ ਸਿਰੇ ਲਾਸਟ ਤੇ,
ਬਹੁਤ ਬਾਟ ਹੈ ਯਾਰ, ਹਨਾ?
ਲਾਸਟ ਤੇ ਜਾਓ, ਲਾਸਟ ਤੇ। ਇੱਧਰ ਬਈ ਪਹਿਲੇ ਖਾਨੇ ਦੇ ਵਿੱਚ ਟਿਕਟ ਆ ਸਾਡੀ।
ਉਹ ਮਾਤਾ ਦੋ ਤਿੰਨ ਚਾਰ ਆ।
ਨਹੀਂ ਨਹੀਂ, ਉਹ ਦੋ ਤਿੰਨ ਚਾਰ ਆ ਉਧਰ ਮਾਤਾ। ਚਲੋ ਚਲੋ ਬਾਪੂ, ਪਿੱਛੇ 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 ਜਮਾ, ਉਹ ਜਿੱਥੇ ਬਾਰੀ ਜੀ ਲੱਗੀ ਆ ਨਾ, ਉੱਥੇ ਚੱਲੋ।
ਉਹਨੇ ਇਕਾਨਵੇਂ ਸੌ ਨੱਬੇ ਰੁਪਏ ਤੱਕ।
ਲਓ ਬਈ, ਬਜ਼ੁਰਗਾਂ ਨੂੰ ਇੱਥੇ ਵੀ ਸੀਟ ਦਵਾਤੀ ਆ। ਤੇ ਇੱਧਰ ਲੰਗਰ ਲੱਗਿਆ ਹੋਇਆ ਚਾਹ ਦਾ, ਤੇ ਬਾਪੂ ਜਿਹੜੇ ਸੇਵਾ ਕਰ ਰਹੇ ਆ ਚਾਹ ਦੀ। ਹਾਂ, ਆਵੇ ਬਾਪੂ ਦਾ ਨਾਮ ਲਿਖਿਆ ਹੋਇਆ, ਸੇਵਾਦਾਰ ਲਿਖਿਆ ਹੋਇਆ। ਤੇ ਬਾਪੂ ਦਾ ਨਾਮ ਕੀ ਆ? ਸਰਦਾਰ ਬੁੱਧ ਸਿੰਘ ਜੀ।
Retire inspector Punjab police.
ਠੀਕ ਆ ਬਾਪੂ ਜੀ। ਤੇ ਬਾਪੂ ਜੀ ਸੇਵਾ ਕਰ ਰਹੇ ਨੇ ਚਾਹ ਦੀ ਸਾਰੀ ਸੰਗਤ ਵਾਸਤੇ ਹਜੂਰ ਸਾਹਿਬ ਵਾਲੀ ਗੱਡੀ ਦੇ ਵਿੱਚ। ਤੇ ਸਾਡੇ ਬਾਬਾ ਜੀ ਖੜੇ ਨੇ। ਬਾਬਾ ਜੀ ਠੀਕ ਹੈ ਜੀ, ਹੁਣ ਅਸੀਂ ਹੁਣ ਸਾਨੂੰ ਇਜਾਜ਼ਤ, ਛੁੱਟੀ?
ਬਹੁਤ ਵਧੀਆ ਜੀ। ਤੁਹਾਡਾ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਆ ਬਾਬਾ ਜੀ, ਓਕੇ ਜੀ, ਮਿਲਦੇ ਆ ਕੋਈ ਨਹੀਂ ਜਦੋਂ ਤੁਸੀਂ ਆਏ ਹਨਾ।
ਹਾਂ, ਠੀਕ ਹੈ ਜੀ। ਠੀਕ ਹੈ ਜੀ।
ਅਰਦਾਸ ਬੇਨਤੀ ਜ਼ਰੂਰ ਸਾਡੀ ਕਰਿਆ ਜੋ ਉੱਥੇ ਜਾਂਦੇ।
ਜ਼ਰੂਰ ਜ਼ਰੂਰ, ਹਾਂਜੀ।
ਠੀਕ ਆ ਬਾਬਾ ਜੀ, ਓਕੇ ਓਕੇ।
ਓਕੇ ਜੀ, ਠੀਕ।
ਅਸੀਂ ਬਿਠਾਤਾ ਬਾਈ ਉਹਨਾਂ ਨੂੰ, ਤੇ ਹੁਣ ਅਸੀਂ ਚੱਲੇ ਆ ਵਾਪਸ ਪਿੰਡ ਨੂੰ। ਆ ਮੈਂ ਤੇ ਸਰਗੁਣ ਚੜਾ ਕੇ ਸੰਗਤ ਨੂੰ ਅਸੀਂ ਟ੍ਰੇਨ ਤੇ, ਹੁਣ ਅਸੀਂ ਚੱਲੇ ਆ ਵਾਪਸ ਪਿੰਡ ਵੱਲ ਨੂੰ। ਤੇ ਅਸੀਂ ਕਿਹਾ ਬਈ ਸਾਡੀ ਵੀ ਅਰਦਾਸ ਬੇਨਤੀ ਕਰਕੇ ਆਏ ਜੋ, ਕੋਈ ਨਹੀਂ, ਬਾਕੀ ਜਦੋਂ ਸਾਨੂੰ ਪਰਮਾਤਮਾ ਕਿਰਪਾ ਕਰੂਗਾ ਫਿਰ ਅਸੀਂ ਵੀ ਜਾਵਾਂਗੇ। ਸੋ ਇੱਥੇ ਆਪਣਾ ਜਿਹੜਾ ਵਲੌਗ ਸਮਾਪਤ ਆ। ਕਿਵੇਂ ਲੱਗਾ ਅੱਜ ਦਾ ਵਲੌਗ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।